ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਇਆ ਆ ਦੀਪ ਮਥਾੜੂ, ਉਹਦੀ ਸੁੱਡਲ ਘਰ ਵਾਪਸ ਆ ਗਈ ਆ। ਤੇ ਚਲੋ ਫਿਰ ਦੇਖਦੇ ਹਾਂ ਵੀ ਗਈ ਕਾਹਤੇ ਸੀਗੀ ਤੇ ਆਈ ਕਿੱਦਾਂ ਆ, ਕਿਹੜੀ ਸਲਾਹ ਕਰਕੇ ਆਈ ਆ, ਕਿੱਦਾਂ ਆਈ ਆ, ਹੈ ਨਾ। ਸਾਰੀ ਗੱਲਬਾਤ ਦੱਸਦੇ ਆ, ਮਿਲਦੇ ਵੀਡੀਓ 'ਚ।
ਹਾਂ, ਤੇ ਕਾਹਤੇ ਜਾਣਾ ਫਿਰ ਹੁਣ? ਹੋਰ ਸਕੂਟਰੀ ਤੇ ਖੜਨਾ ਈ?
ਮਾਈਕਰੋ ਕਿੱਡਾ ਕੁ ਵਾ?
ਵੱਡਾ ਵਾ, ਭਾਰਾ ਬੜਾ ਈ ਗੁਰੂਆ। ਹੋਰ ਕੀ, ਨਹੀਂ ਤੇ ਸਾਧਨ ਵੱਖਰੇ ਵੱਖਰੇ ਲੈ ਲਈਏ। ਤੂੰ ਮੇਰੀ ਕੁੜੀ ਨੂੰ ਬਾਹਰ ਨਹੀਂ ਮਾਈਕ੍ਰੋਵੇਵ ਫੜ ਦਿੰਦੀ ਸੰਦੀਪ। ਪਰ ਰਹਿਣ ਦੇ, ਸੜਕ ਤੇ ਡਿੱਗ ਜੂਗਾ, ਟੁੱਟ ਜਾਣਾ ਨਾਲ ਹੀ ਭੈਣ, ਰਹਿਣ ਦੇ। ਮਾਈਕਰੋ ਲੱਗੇ ਖਾਣ ਨੂੰ ਪੀਜ਼ਾ ਨਹੀਂ।
ਇੱਕ ਆਹ ਨਵਾਂ ਹੀ ਮਾਸੀ ਦਾ ਮੁੰਡਾ ਟੱਕਰਿਆ ਆ, ਹੈ ਨਾ। ਇਹ ਸੱਗੀ ਨਾ ਪਰਾਂਦਾ ਨਾਲ ਹੀ ਰਹਿੰਦਾ ਆ। ਜਦੋਂ ਦੇਖ ਲਓ, ਇਹਦਾ ਹੀ ਸਾਰੇ ਪਵਾੜੇ ਲੱਗਦੇ ਆ। ਮੈਨੂੰ ਤਾਂ ਇੱਦਾਂ ਲੱਗਦਾ ਆ ਵੀ ਇਹਦਾ ਕਰਕੇ ਹੀ ਕੰਮ ਵਿਗੜਿਆ, ਪਰ ਉਹ ਵੀ ਸੁੱਡਲ ਜੀ ਇਹਦੇ ਨਾਲ ਕਿੰਨੀ ਖੁਸ਼ ਆ ਤੇ ਉਹਦੇ ਮਾਂ ਪਿਓ ਨਾਲ ਹੀ ਇਹਦਾ ਢਿੱਡ 'ਚ ਦਰਦ ਹੁੰਦਾ ਆ, ਉਹਨਾਂ ਨੂੰ ਦੇਖ ਕੇ ਹੀ ਇਹਦੇ ਤੀੜੀ ਪੈ ਜਾਂਦੀ ਆ, ਹੈ ਨਾ। ਗਾਂਹ ਦੇਖਦੇ ਆ ਕੀ ਕਰਦੀ ਆ। ਇਹ ਚੱਲੇ ਆ ਪਿਕਨਿਕ ਮਨਾਉਣ, ਪਿਕਨਿਕ ਮਨਾਉਣ ਚੱਲੀ ਆ ਉਹ ਲੈ ਕੇ ਮਾਈਕ੍ਰੋਵੇਵ ਉਹਨਾਂ ਦੇ ਘਰੇ, ਮਾਸੀ ਦੇ ਮੁੰਡੇ ਦੇ, ਮਾਸੀ ਦੇ ਘਰੇ, ਜਿਹੜੀ ਨਵੀਂ ਮਾਸੀ ਬਣੀ ਆ, ਉਹਨਾਂ ਦੇ ਘਰੇ ਮਾਈਕ੍ਰੋਵੇਵ ਲੈ ਕੇ ਚੱਲੀ ਆ, ਕੋਈ ਚੀਜ਼ ਬਣਾਉਣ ਲੱਗੇ ਆ। ਘਰੇ ਵੀ ਤਾਂ ਬਣ ਹੀ ਸਕਦੀ ਸੀਗੀ ਕਿ ਉਹਨਾਂ ਦੇ ਜ਼ਿਆਦਾ ਹੀ ਬਣਦੀ ਹੈ, ਹੈ ਨਾ? ਨਾ।
ਲੱਦ ਗਿਆ? ਚੱਲ ਓਕੇ। ਲੱਦ ਲਿਆ ਮਾਈਕਰੋ। ਆਹ ਕੁੜੀ ਨੇ ਬਹੁਤ ਪਰੇਸ਼ਾਨ ਕੀਤਾ, ਹੋਰ ਗੱਲਾਂ ਦੀਆਂ ਗੱਲਾਂ ਬਸ।
ਯਾਰ ਪਾ ਦੋਗੇ ਇਹਨੂੰ?
ਪੈਨ ਦੇ ਇੱਥੇ ਮਗਰ ਰੱਖ ਦੇਗਾ, ਨਹੀਂ ਤੇ ਮਾਈਕਰੋ ਰੱਖ ਲਿਆ ਮਗਰ। ਬਹਿ ਜਾ, ਬਹਿ ਜਾ। ਕਰ ਦੇ ਬਾਰੀ ਬੰਦ। ਹਰਗੁਣ ਜੋ ਕੁਛ ਖਾਣ ਨੂੰ ਦੇਖ ਲੈਂਦੇ ਆ। ਮੈਂ ਲੈਣ ਵਾਸਤੇ ਆਇਆ ਚੀਜ਼। ਤੇ ਹਰਗੁਣ ਜੋਗਾ ਲੈ ਲਿਆ ਆ ਆਲੂ ਚਿਪਸ ਕੇ ਪਤਾ ਨਹੀਂ ਕੀ ਹੈ। ਆਲੂ ਚਿਪਸ ਆ ਕੀ ਹੈ ਕਿ ਆਲੂ ਭੁਜੀਆ ਕੀ ਚਿਪਸ ਹੀ ਹਨ? ਹਾਂ, ਅੰਕਲ ਚਿਪਸ, ਹਾਂ।
ਇਹ ਅੱਜ ਦੀ ਵੀਡੀਓ ਦੇ ਵਿੱਚ ਸਫਾਈ ਦੇਣ ਆਇਆ ਆ ਵੀ ਅਸੀਂ ਜਿਹੜਾ ਉੱਪਰ ਕਿਚਨ ਬਣਾ ਰਹੇ ਆ, ਉਹ ਕਿਉਂ ਬਣਾ ਰਹੇ ਆ, ਹੈ ਨਾ। ਅੱਛਾ, ਕਿਚਨ ਦੀ ਤਾਂ ਤੂੰ ਸਫਾਈ ਦੇ ਦੂੰਗਾ, ਪਰ ਤੂੰ ਉਹ ਕੀ ਕਹੂੰਗਾ ਵੀ ਜਦੋਂ ਤੇਰੀ ਮਾਂ ਨੂੰ ਨਹੀਂ ਬੁਲਾਉਂਦੀ ਉਹ, ਤੇਰੇ ਪੇ ਨੂੰ ਨਹੀਂ ਬੁਲਾਉਂਦੀ। ਅੱਗੇ ਤਾਂ ਬੜੀ ਛੇਤੀ ਵੀਡੀਓ ਪਾ ਦਿੰਦੇ ਹੁੰਦੇ ਸੀ ਵੀ ਜਦੋਂ ਇਕੱਠੇ ਬੈਠੇ ਹੁੰਦੇ ਸੀ, ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਹੈ ਨਾ। ਹੁਣ ਤਾਂ ਕਦੇ ਉਹਨੂੰ ਪਾਣੀ ਦਾ ਘੁੱਟ ਨਹੀਂ ਦਿੰਦੀ ਦੇਖੀ ਤੇਰੀ ਮਾਂ ਨੂੰ। ਹੁਣ ਕਿਉਂ ਨਹੀਂ ਵੀਡੀਓ ਬਣਦੀਆਂ? ਕਿਚਨ ਦੀ ਤਾਂ ਤੂੰ ਸਫਾਈ ਦੇ ਤੀ, ਬਾਕੀ ਗੱਲਾਂ ਦੀ ਵੀ ਸਫਾਈ ਦੇ ਨਾ ਹੁਣ।
ਪੀਣਾ ਕੀ ਆ? ਕੀ ਆ?
ਆਹ ਗਲਾਸੀ ਦੇ ਨਾ, ਗਲਾਸੀ ਆ ਮੰਗਣ ਡਈ।
ਚਾਹ ਪੀਣੀ, ਚਾਹ? ਅੱਛਾ, ਕਿੰਨੀ ਕੁ?
ਤੇਰਾ ਪਾਣੀ ਕਿੱਥੇ ਆ?
ਲੈ ਫੜ ਲੈ।
ਉਹ ਡੁੱਡੀ ਵੜਨ ਵਾਲੀ ਨਾ ਤਾਂ ਕੀਤੀ ਆ।
ਠੀਕ ਹੈ, ਗਰਮ ਤੇ ਨਾ, ਠੰਡੀ ਹੈ ਨਾ, ਠੰਡੀ ਹੈ ਨਾ।
ਪੀ ਲੈ, ਪੀ ਲੈ।
ਕਰਦੇ ਕਰੇ।
ਸਮਾਨ ਹੀ ਨਹੀਂ ਪੂਰਾ ਹੋਣ ਡਿਆ ਭਰਾ ਇਹਨਾਂ ਦੇ ਪੀਜ਼ੇ ਵਾਲਾ। ਚੱਲ ਚੱਲ। ਪਤਾ ਲੱਗੇ ਰਿਫਾਈਂਡ ਲੈਣਾ ਤੇ ਮੈਦਾ ਲੈ ਲਈਏ। ਹਾਂ, ਉਹੀ।
ਆਪਾਂ ਹੈ ਨਾ ਕਿਸੇ ਦੇ ਘਰੇ ਕੋਈ ਚੀਜ਼, ਜਦ ਕਿ ਆਪਣਾ ਘਰ ਹੁੰਦੇ ਸੁੰਦੇ ਵੀ ਆਪਾਂ ਕਿਸੇ ਦੇ ਘਰੇ ਜਾ ਕੇ ਕੋਈ ਚੀਜ਼ ਬਣਾਈਏ, ਉਹ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਹੈ ਨਾ। ਅਤੇ ਪਤਾ ਨਹੀਂ ਇਹਨਾਂ ਦੇ ਕਿੱਦਾਂ ਦੇ ਦਿਲ ਆ ਵੀ ਇਹਨਾਂ ਨੂੰ ਇੱਦਾਂ ਚੰਗਾ ਲੱਗਦਾ ਹੈ। ਗਾਇਜ਼, ਆ ਜਿਹੜੀ ਪਿੱਛੇ ਬੈਕਗਰਾਊਂਡ 'ਤੇ ਮਿਊਜ਼ਿਕ ਆ ਰਿਹਾ ਨਾ, ਆਵਾਜ਼ ਆ ਰਹੀ ਹੈ ਨਿਆਣਿਆਂ ਦੀ, ਉਹਨੂੰ ਇਗਨੋਰ ਕਰਿਓ ਕਿਉਂਕਿ ਛੁੱਟੀਆਂ ਚੱਲਦੀਆਂ ਆ। ਉਹ ਸਾਈਡਾਂ 'ਤੇ ਵੀ ਸਾਰਿਆਂ ਦੇ ਨਿਆਣਿਆਂ ਨੂੰ ਛੁੱਟੀਆਂ ਆ, ਪੁਰਤਗੇਸ਼ੀਆਂ ਦੇ ਨੂੰ ਵੀ, ਸਾਰੇ ਆ ਮੋਰੋਕੋ ਦੇ, ਉਹ ਇਸ ਕਰਕੇ ਆ।
ਉਹ ਵੀ ਪਾ ਲਓ ਥੋੜਾ ਜਿਹਾ ਵਿੱਚ।
ਨਹੀਂ, ਚਾਰ।
ਤੇ ਹੁਣ ਪਾ ਲਓ ਆਪਣਾ। ਲੈ ਵੀ ਇੱਧਰ ਕੱਟੀਆਂ ਜਾ ਰਹੀਆਂ ਖੁੰਬਾਂ। ਆ ਵੀਰ ਕਹਿੰਦਾ ਮੈਨੂੰ ਜਾਚ ਬੜੀ ਆ ਵੀ ਆ ਪੀਜ਼ਾ ਬਣਾਉਣ ਦੀ, ਵੇਹਨੇ ਭਲਾ ਹੁਣ ਕੀ ਕਰਦਾ ਆ।
ਨਹੀਂ, ਮੈਨੂੰ ਉਮੀਦ ਨਹੀਂ ਹੈਗੀ ਕਿ
ਵੇਖ ਅੱਜ ਵੇਖਿਆ ਜਾਣਾ ਵਾ ਕਾਰੀਗਰ ਹੈ ਕਿ ਕਾਰੀਗਰ ਤੇ ਆ। ਹੈਂ?
ਮੈਨੂੰ ਨਹੀਂ ਉਮੀਦ ਵੀ ਜੱਸੀ ਸਹੀ ਬਣਾਊਗਾ ਪੀਜ਼ਾ।
ਨਹੀਂ ਜਾਚ ਹੈ।
ਜੱਸੀ, 800 ਕਢਾਉਣਾ ਹੀ, 400 ਲੱਗਾ, 800 ਕਢਾਉਣਾ ਈ।
ਆ ਆ ਵੇਖ ਲਓ, ਬਣਾ ਲਓ।
ਧਿਆਨ ਨਾਲ।
ਬਗਾਨੇ ਦੇ ਘਰੇ ਚੌਧਰ ਆ ਕੇ ਕਰਨ ਦੀ ਕਿੱਦਾਂ ਹਿਆਂ ਪੈ ਜਾਂਦਾ ਆ, ਹੈ ਨਾ। ਕਿੱਦਾਂ ਚੌੜੀ ਹੋ ਕੇ ਉੱਥੇ ਚੌਕੜਾ ਮਾਰ ਕੇ ਬੈਠੀ ਆ। ਮੈਂ ਅੱਗੇ ਸੁਧਾ ਹੀ ਇਹਦਾ ਸੀਗੀ salfasi ਦਾ ਮੈਂ ਕਸੂਰ ਕੱਢਦੀ ਸੀਗੀ ਵੀ ਇਹਨੇ ਕੁਛ ਇੱਦਾਂ ਦੀ ਕੋਈ ਕਾਰਨਾਮਾ ਕੀਤਾ ਹੋਣਾ, ਪਰ ਇੱਥੇ ਮੈਨੂੰ ਹੁਣ ਇਹ ਵੀ ਗਲਤ ਲੱਗਦੀ ਆ ਵੀ ਇਹਦੇ ਵਿੱਚ ਵੀ ਕੋਈ ਹੈਗੀ ਆ ਦਾਲ 'ਚ ਕੁਛ ਕਾਲਾ, ਵੀ ਜਿਹੜਾ ਇਹ ਨਹੀਂ ਟਿਕਦੀ ਹੈਗੀ, ਹੈ ਨਾ। ਵੀ ਇਹਦੀਆਂ ਬਾਕੀ ਭੈਣਾਂ ਵੀ ਅੱਡ ਅੱਡ ਰਹਿੰਦੀਆਂ ਆ ਅਤੇ ਇਹ ਵੀ ਚਾਹੁੰਦੀ ਆ ਵੀ ਮੈਂ ਆਪਦੇ ਸੱਸ ਸਹੁਰੇ ਤੋਂ ਅੱਡ ਰਵਾਂ।
ਵੇਖ ਲਓ।
ਮੇਰੀ ਗੱਲ ਹੁਣ ਕੀ?
ਜੇ ਪਾ ਲੈਨੇ ਨਾ ਅੱਗੇ ਤੂੰ ਵੇਖ ਕਿੱਦਾਂ ਕਰਦੀ।
ਔਰ ਦਹੀਂ ਤੇ ਪਾ ਗੁਰੂਆ ਵਿੱਚ, ਦਹੀਂ ਪਾ।
ਇੱਕ ਮਿੰਟ ਬਸ। ਆ ਹੁਣ ਚਮਚ ਨਾਲ ਪਾਉਣਾ, ਕਿੱਦਾਂ ਪਾਉਣਾ, ਵੇਖ ਲਓ।
ਇਦਾਂ ਲੱਦ ਦੇਗਾ ਯਾਰ
ਛੋਟੀ ਲਾਉਣਾ ਕਿੱਥੇ?
ਨਮਕ ਵੀ ਨਹੀਂ ਪਾਇਆ ਇਹ ਚ, ਨਮਕ ਵੀ ਪੈਂਦਾ ਭਾਜੀ।
ਬੜੀ ਬਰੀਕੀ ਨਾਲ ਡਿਆ ਕੱਟਣ ਨਮਕ ਪਾਉਣਾ ਵਿੱਚ।
ਉਹ ਮੈਂ ਪਤਲੀਆਂ ਪਤਲੀਆਂ ਕੱਟਾਂ ਯਾਰ, ਨਮਕ ਪਾਉਣਾ ਪੈਂਦਾ ਯਾਰ। ਓਏ ਬੱਕ ਬੱਕੀਆਂ ਰੱਖਣੀਆਂ ਈ।
ਕੀ ਕਰਦਾ ਇਹਨੂੰ, ਕੀ ਇਹਨੇ?
ਹਾਂ,
ਕੱਟ ਇਹ ਹੈ, ਫੇਰ ਹੋਇਆ ਫਿਰ ਇੱਥੇ ਪਿੱਛੇ ਬਹਿ ਮੇਰਾ ਪੁੱਤ, ਇੱਥੇ ਬਹਿ।
ਆਲੂ ਥੋੜੀ ਪਾਉਣੇ ਪੀਜ਼ੇ 'ਚ,
ਮਾਸੀ ਨੇ ਨਵਾਂ ਟ੍ਰੈਂਡ।
ਆਲੂ ਨੀ ਪਾਉਣੇ।
ਲੈ ਫਿਰ ਬੰਦੇ ਕੋਲ ਹੁੰਦਾ ਹੈ।
ਆ ਦੇਖੋ ਮੈਂ ਸ਼ਿਮਲਾ ਤੇ ਆ ਕੱਟ ਕੁੱਟ ਦਿੱਤਾ ਬਾਕੀ ਸਮਾਨ ਸਾਰਾ।
ਕੀ ਹੋਇਆ ਫਿਰ ਚੁੱਪੀ ਹੋਏ?
ਇੱਧਰ ਪਨੀਰ ਵੀ ਕੱਟਤਾ ਆ, ਪਿਆਜ਼ ਵੀ ਕੱਟਤਾ।
ਭੱਜਣ ਨਾ ਫਿਰ ਇੱਥੇ ਤੱਕ ਰੋਟੀਆਂ ਨਹੀਂ ਖਾਣੀਆਂ।
ਇੱਧਰ ਸਬਜ਼ੀ ਬਣਾਤੀ ਆ ਸੰਦੀਪ ਨੇ, ਮਿਕਸ ਸਬਜ਼ੀ। ਉਹ ਮਸ਼ਰੂਮ ਨਹੀਂ ਪਾਈਆਂ?
ਪਾ ਕੇ ਸਾਰਾ ਕੁਛ
ਅੱਛਾ ਅੱਛਾ, ਲੈ ਵੀ ਆਹ ਤੇ ਚੱਲ ਗਿਆ ਜੀ।
ਤੇ ਆ ਸੋਸ ਬੜੀ ਸਵਾਦ ਹੈ। ਆਏ।
ਇੱਧਰ ਵੇਖੋ ਬੇਬੇ ਬਣੀ।
ਫੇਰ ਕਹਿਣਾ ਵੀ ਤੁਸੀਂ ਸਾਨੂੰ ਰੋਸਟ ਕਰਦੇ ਆ, ਸਾਨੂੰ ਕਹਿੰਦੇ ਆ, ਤੁਸੀਂ ਆਪ ਦਿੰਦੇ ਮੌਕਾ ਦੂਜੇ ਬੰਦੇ ਨੂੰ ਗੱਲ ਕਰਨ ਦਾ, ਹੈ ਨਾ। ਜੇ ਹੁਣ ਇਹ ਨਾ ਇੱਦਾਂ ਵੀਡੀਓ ਬਣਾ ਕੇ ਆ ਸਾਰਾ ਡਰਾਮਾ ਦਿਖਾਉਂਦਾ, ਕਿਸੇ ਨੂੰ ਪਤਾ ਲੱਗਣਾ ਸੀ ਵੀ ਤੁਸੀਂ ਅਗਲੇ ਦੇ ਘਰੇ ਜਾ ਕੇ ਪੀਜ਼ਾ ਬਣਾਉਂਦੇ ਆ ਜਾਂ ਕਿੱਦਾਂ ਕਰਦੇ ਆ, ਹੈ ਨਾ। ਜੇ ਇਹੀ ਕੁਛ ਆਪਦੇ ਘਰੇ ਰਲ ਮਿਲ ਕੇ ਆਪਦੇ ਮਾਂ ਪਿਓ ਨਾਲ ਬਹਿੰਦਾ ਕਰਦਾ, ਕੋਈ ਕਹਿ ਜਾਂਦਾ ਦੂਜਾ ਬੰਦਾ? ਕਿੱਦਾਂ ਕੋਈ ਆ ਕੇ ਕਹਿ ਜਾਂਦਾ ਵੀ ਹਾਂ ਵੀ ਤੂੰ ਇੱਦਾਂ ਆ ਅਤੇ ਤੇਰੀ ਘਰ ਵਾਲੀ ਇੱਦਾਂ ਆ, ਹੈ ਨਾ।
ਹੇਠਾਂ ਵਾ ਨਾ, ਇਹ ਬੜੀ ਛੋਟੀ ਜਿਹੀ ਹੈ। ਜਦੋਂ ਕੋਈ ਚਾਰ ਪ੍ਰਾਹੁਣੇ ਆ ਜਾਣ ਜਾਂ ਕੋਈ ਫੰਕਸ਼ਨ ਹੋ ਜਾਏ, ਬੜਾ ਵੀ ਕਮਲ ਜਿਹਾ ਪੈ ਜਾਂਦਾ, ਉੱਥੇ ਭਾਂਡੇ ਧੋਣੇ, ਉੱਥੇ ਆਟਾ ਗੁੰਨਣਾ, ਉੱਥੇ ਮਤਲਬ ਰੋਟੀਆਂ ਰੂਟੀਆਂ ਲਾਉਣੀਆਂ ਤੇ ਮੁਸ਼ਕਲ ਆ ਜਾਂਦੀ। ਇੱਦਾਂ ਇਹ ਆ ਵੀ ਜੇ ਕੋਈ ਆਇਆ ਗਿਆ ਹੋਵੇ ਤੇ ਜਿੱਦਾਂ ਥੱਲੇ ਵੀ ਕਿਤੇ ਫੁਲਕੇ ਫਲਕੇ ਲਾਉਣੇ, ਮੈਂ ਥੱਲੇ ਲਾ ਲਏ, ਉੱਪਰ ਵੀ ਲਾ ਲਏ, ਹੱਥੋਂ ਹੱਥੀ ਕੰਮ ਨਿਬੜ ਜਾਂਦਾ, ਹੱਥੋਂ ਹੱਥੀ ਕੰਮ ਕੁਮ ਹੋ ਜਾਂਦਾ ਹੈ। ਟੈਕਨੋਲੋਜੀ ਆ। ਨਾਲੇ ਉਹ ਵੈਸੇ ਵੀ ਜਿਹੜੀ ਜਗ੍ਹਾ ਹੈ ਨਾ ਜਿੱਥੇ ਆਪਾਂ ਕਿਚਨ ਬਣਾਈ ਆ, ਉਹ ਵੈਸੇ ਵੀ ਉਹ ਮਤਲਬ ਕਿਚਨ ਵਾਸਤੇ ਜਗ੍ਹਾ ਛੱਡੀ ਆ। ਬਸ ਇਹ ਵੀ ਫਿਲਹਾਲ ਉੱਪਰ ਬਾਲੇ ਸੀਗੇ, ਉੱਦਾਂ ਆਪਾਂ ਲੈਂਟਰ ਪਾਉਣਾ, ਲੈਂਟਰ ਨਹੀਂ ਪਾਇਆ ਤੇ ਉਹ ਬਾਲੇ ਸੀਗੇ ਤੇ ਮੈਂ ਕਿਹਾ ਚਲੋ ਉੱਥੇ ਆਪਣਾ ਰਸੋਈ ਬਣਾ ਲੈਂਦੇ ਹਾਂ। ਸੰਦੀਪ ਨੂੰ ਕਿਹਾ ਮੈਨੂੰ ਰੋਟੀ ਲਾਹ ਕੇ ਦੇ, ਮੈਨੂੰ ਭੁੱਖ ਬੜੀ ਲੱਗੀ ਆ। ਤੇ ਇੱਧਰ ਲੱਥਣ ਡਈ ਅੱਧੀ ਰਾਤ ਰੋਟੀ, ਟਾਈਮ ਹੋ ਗਿਆ ਮੈਨੂੰ 1 ਵਜੇ ਦਾ, ਹਨਾ? 1 ਵਜ ਗਿਆ, 1 ਵਜ ਗਿਆ ਪੂਰਾ।
ਮੈਂ ਕਿਹਾ ਸਬਜ਼ੀ ਲੈ ਆਵਾਂ ਉੱਧਰੋਂ ਤੇ।
ਕੌਲੀ ਚ ਪਾ ਲਿਆਵਾਂ ਨਹੀਂ ਤੇ। ਕਿੱਥੇ ਬੈਠਾ ਸੀ?
ਕਿੱਥੇ ਬੈਠਾ ਸੀ? ਬਾਹਰ ਤੇ ਨਹੀਂ ਗਿਆ ਸੀ? ਅੱਛਾ।
ਤਮੀਜ਼ ਨਾਲ ਪੇਸ਼ ਆ ਰਹੀ ਹੈ। ਤੈਨੂੰ ਸਿਖਾ ਕੇ ਭੇਜਿਆ, ਤੈਨੂੰ ਸਿਖਾ ਕੇ ਭੇਜਿਆ। ਹਾਂਜੀ ਪਾਪਾ, ਹਾਂਜੀ।
ਦੇਖਿਆ ਗਾਇਜ਼, ਵੀ ਹੁਣ ਇਹ ਲੋਕਾਂ ਦੇ ਸਵਾਲਾਂ ਦੇ ਕਹਿੰਦਾ ਮੈਂ ਜਵਾਬ ਦਿੰਦਾ ਆ ਵੀ ਮੈਂ ਕਾਹਤੇ ਉਹ ਕਿਚਨ ਬਣਾਇਆ ਉੱਪਰ। ਅੱਛਾ, ਅੱਗੇ ਆਉਂਦਾ ਹੁੰਦਾ ਸੀ ਤਾਂ ਅੱਗੇ ਉਹ ਮਾਂ ਵਿਚਾਰੀ ਚਾਹੇ ਠੀਕ ਹੋਵੇ ਚਾਹੇ ਨਾ ਠੀਕ ਹੋਵੇ, ਉਹ ਰੋਟੀ ਪਾਣੀ ਬਣਾ ਕੇ ਰੱਖ ਦਿੰਦੀ ਹੁੰਦੀ ਸੀ, ਹੈ ਨਾ। ਅਤੇ ਕਹਿਣਾ ਮੇਰਾ ਪੁੱਤ ਨੇ ਆਉਣਾ ਜਾਂ ਮੇਰੀ ਨੂੰਹ ਨੇ ਆਉਣਾ, ਜਦੋਂ ਮਰਜ਼ੀ ਆ ਕੇ ਖਾ ਲੈਣ, ਹੈਂ। ਹੁਣ ਉਹ ਰਾਤ ਦੇ 1 ਵਜੇ ਆ ਕੇ ਰੋਟੀ ਬਣਾਉਣ ਡਈ ਆ ਤੇ ਇਹੀ ਤੈਨੂੰ ਸਮਝਾਉਂਦੇ ਆ ਵੀ ਘਰ ਦੇ ਵਿੱਚ ਰਲ ਕੇ ਰਹਿਣ ਦੇ ਨਾਲ ਬਹੁਤ ਬਰਕਤ ਹੁੰਦੀ ਆ, ਹੈ ਨਾ। ਵੀ ਤੁਸੀਂ ਤਾਂ ਕਹਿੰਦੇ ਖਰੇ ਵੀ ਸਾਨੂੰ ਜਾਣ ਕੇ ਕਹੀ ਜਾਂਦੇ ਆ, ਹੈ ਨਾ, ਵੀ ਕਾਹਤੇ ਇੱਦਾਂ। ਤੁਹਾਨੂੰ ਅਕਲ ਹੈ ਨਹੀਂ। ਇਹਦੀਆਂ ਭੈਣਾਂ ਨੇ ਇਹਨੂੰ ਇਹ ਸਲਾਹ ਦਿੱਤੀ ਆ ਵੀ ਤੂੰ ਆਪਦੇ ਘਰ ਜਾ, ਆਪਦੇ ਸੱਸ ਸਹੁਰੇ ਤੋਂ ਆਰਡਰ ਹੈ ਤੇ ਉਹਨਾਂ ਦੀ ਰੋਟੀ ਨਹੀਂ ਪਕਾਉਣੀ, ਸਿਰਫ ਆਪਦੀ ਪਕਾਉਣੀ, ਹੈ ਨਾ। ਇਹੀ ਗੱਲ ਹੋ ਗਈ ਫਿਰ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।